ਮਾਨਯੋਗ ਮੇਰੇ ਵੱਡੇ ਵੀਰ ਬਾਈ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਜਿੰਪਾ ਸਾਹਿਬ, ਰਵਜੋਤ ਜੀ, ਪ੍ਰਿੰਸੀਪਲ ਸਾਹਿਬ, ਡਾਇਰੈਕਟਰ ਸਾਹਿਬ, ਜੱਜ ਸਾਹਿਬਾਨ, ਮੈਨੂੰ ਐ ਲੱਗਦਾ ਮੈਂ ਕਾਲਜ ਦੇ ਵਿੱਚ ਹੀ ਪੜ੍ਹਦਾ ਹੁਣ, ਮੈਂ ਤਾਂ ਸਵਾਦ ਲੈ ਰਿਹਾ ਇਦਾਂ ਦਾ, ਕਿਉਂਕਿ ਅਸੀਂ ਇਹਨਾਂ ਸਟੇਜਾਂ ਤੋਂ ਹੀ ਆਏ ਆ। ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ, ਕਿਉਂਕਿ ਅਸੀਂ ਉਦੋਂ ਵੀ ਇਕੱਠੇ ਗਾਉਂਦੇ ਰਹੇ ਆ ਤੇ ਉਹੀ ਸਮਾਂ ਦੁਬਾਰੇ ਅਸੀਂ ਬੰਨੀਏ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ ਜੰਮਦਾ
ਬੰਦਾ ਸੀਰੀਏ, ਟਕਿਆਂ ਦੀ ਮੀਰੀ ਪੀਰੀਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਦੇ ਸੂਦ ਪੁੱਤ ਜੰਮਦੇ ਜਿਹੜੇ,
ਧੀਆਂ ਹੌਂਕੇ
ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। Thank you ਜੀ, thank you so much.
ਹਾਂਜੀ ਜੱਜ ਸਾਹਿਬ, ਕਿੰਨੇ ਕੁ ਨੰਬਰ ਦੇ ਦੋਗੇ ਜੀ?